ਜਿਸ ਘਰ ਵਿੱਚ ਕਮਾਉਣ ਵਾਲਾ ਇੱਕ ਅਤੇ ਖਾਣ ਵਾਲੇ ਅੱਠ ਹੋਣਗੇ, ਉਸ ਘਰ ਦੇ ਹਾਲਾਤ ਕੀ ਹੋ ਸਕਦੇ ਹਨ? ਪਰ ਜੇਕਰ ਉਹ ਇੱਕ ਪਰਸਨ ਵੀ ਮੰਜੇ ਤੇ ਬੈਠ ਜਾਵੇ ਤਾਂ ਪਰਿਵਾਰ ਦੇ ਕੀ ਹਾਲਾਤ ਹੋ ਜਾਣਗੇ, ਇਹ ਅਸੀਂ ਕੁਝ ਨਹੀਂ ਬਿਆਨ ਕਰਾਂਗੇ, ਬਲਕਿ ਇਹ ਤਸਵੀਰਾਂ ਹੀ ਬਿਆਨ ਕਰਨਗੀਆਂ ਅਤੇ ਹਰ ਇੱਕ ਨੂੰ ਜ਼ਰੂਰ ਭਾਵੁਕ ਵੀ ਕਰਨਗੀਆਂ। ਜੋ ਤੁਸੀਂ ਆਪਣੀ ਸਕਰੀਨ ਉੱਪਰ ਇਹ ਬਿਲਕਦੇ ਬੱਚੇ ਦੇਖ ਰਹੇ ਹੋ, ਇਹਨਾਂ ਦੇ ਪਿਤਾ ਦੀ ਇੱਕ ਵਾਰ ਤਿੰਨ ਸਾਲ ਪਹਿਲਾਂ ਲੱਤ ਟੁੱਟ ਜਾਂਦੀ ਹੈ ਅਤੇ ਠੀਕ ਹੋਣ ਤੋਂ ਬਾਅਦ ਫਿਰ ਉੱਪਰੋਂ ਟੁੱਟ ਜਾਂਦੀ ਹੈ ਅਤੇ ਨਾਲ ਹੀ ਪਰਿਵਾਰ ਦੀ ਜੀਣ ਦੀ ਆਸ ਵੀ ਟੁੱਟ ਜਾਂਦੀ ਹੈ, ਕਿਉਂਕਿ ਇਹ ਉਹ ਬਦਨਸੀਬ ਹੈ ਜਿਸ ਦੀ ਦਸ ਸਾਲ ਪਹਿਲਾਂ ਪਹਿਲੀ ਪਤਨੀ ਦੋ ਬੱਚੇ ਛੱਡ ਰੱਬ ਕੋਲ ਚਲੀ ਜਾਂਦੀ ਹੈ ਅਤੇ ਬੱਚਿਆਂ ਦੀ ਪਰਵਰਿਸ਼ ਦੇ ਲਈ ਦੂਜਾ ਵਿਆਹ ਕਰਵਾ ਲਿਆ ਜਾਂਦਾ ਹੈ ਅਤੇ ਫਿਰ ਤਿੰਨ ਬੱਚੇ ਦੂਸਰੀ ਘਰਵਾਲੀ ਦੇ ਹੁੰਦੇ ਹਨ। ਪਰ ਹੁਣ ਇਹਨਾਂ ਬੱਚਿਆਂ ਵਾਸਤੇ ਵੀ ਮੁਸ਼ਕਿਲ ਬਣੀ ਹੋਈ ਹੈ, ਕਿਉਂਕਿ ਉਹਨਾਂ ਦਾ ਪਿਤਾ ਦਿਹਾੜੀ ਕਰਨ ਤੋਂ ਅਸਮਰੱਥ ਹੈ ਅਤੇ ਪਰਿਵਾਰ ਸਿਰਫ ਉਸ ਦੀ ਲੱਤ ਦਾ ਆਪਰੇਸ਼ਨ ਕਰਵਾਉਣ ਦੀ ਮਦਦ ਮੰਗ ਰਿਹਾ ਹੈ ਤਾਂ ਜੋ ਠੀਕ ਹੋਣ ਤੋਂ ਬਾਅਦ ਫਿਰ ਆਪਣੇ ਪਰਿਵਾਰ ਦੇ ਗੁਜ਼ਾਰੇ ਲਈ ਮਿਹਨਤ ਕਰ ਸਕੇ। ਪੰਜ ਬੱਚੇ ਅਤੇ ਗਰੀਬੀ ਨਾਲ ਲੜ ਰਹੇ ਪਤੀ ਪਤਨੀ ਨੇ ਕਿਹਾ ਕਿ ਸਾਨੂੰ ਕੋਈ ਮਦਦ ਨਹੀਂ ਚਾਹੀਦੀ, ਮੇਰੀ ਲੱਤ ਦਾ ਆਪਰੇਸ਼ਨ ਹੋ ਜਾਵੇ ਜਿਸ ਨਾਲ ਮੈਂ ਆਪਣੇ ਪਰਿਵਾਰ ਲਈ ਪਹਿਲਾਂ ਵਾਂਗ ਕਮਾਈ ਕਰ ਸਕਾਂ ਅਤੇ ਉਹਨਾਂ ਦੀ ਪਰਵਰਿਸ਼ ਕਰ ਸਕਾਂ। ਉਹਨਾਂ ਕਿਹਾ ਕਿ ਤਿੰਨ ਸਾਲ ਪਹਿਲਾਂ ਲੱਤ ਟੁੱਟੀ ਸੀ ਅਤੇ ਹੁਣ ਫਿਰ ਦੁਬਾਰਾ ਉੱਪਰੋਂ ਟੁੱਟ ਗਈ ਹੈ ਅਤੇ ਦੋ ਮਹੀਨੇ ਹੋ ਗਏ ਇੰਜ ਹੀ ਮੰਜੇ ਉੱਤੇ ਪਿਆ ਹਾਂ। ਗੁਰਜਿੰਦਰ ਸਿੰਘ ਦੀ ਪਤਨੀ ਰਾਜਵੀਰ ਇਹ ਕਹਿੰਦੀ ਹੈ ਕਿ ਬਹੁਤ ਔਖਾ ਹੈ ਬੱਚਿਆਂ ਦੇ ਨਾਲ ਇਸ ਮਾਹੌਲ ਦੇ ਵਿੱਚ ਰਹਿਣਾ, ਨਾ ਬੱਚਿਆਂ ਕੋਲ ਚੱਪਲ, ਨਾ ਘਰ ਵਿੱਚ ਕੁਝ ਖਾਣ ਨੂੰ। ਦਸ ਰੁਪਏ ਦਾ ਦੁੱਧ ਲਿਆ ਕੇ ਇਹਨਾਂ ਬੱਚਿਆਂ ਨੂੰ ਚਾਹ ਪਿਲਾਉਂਦੀ ਹਾਂ। ਜਦ ਬੱਚੇ ਦੁੱਧ ਮੰਗਦੇ ਹਨ ਅਤੇ ਦੋ ਮੰਜੇ ਹਨ, ਉਹ ਵੀ ਤੁਸੀਂ ਦੇਖ ਰਹੇ ਹੋ ਕਿ ਕੀ ਹਾਲਾਤ ਹਨ। ਜਦੋਂ ਬੱਚੇ ਦੁੱਧ ਮੰਗਦੇ ਹਨ ਤਾਂ ਉਸ ਸਮੇਂ ਕੀ ਹਾਲਾਤ ਹੁੰਦੇ ਹਨ, ਇਹ ਤੁਸੀਂ ਸਮਝ ਹੀ ਸਕਦੇ ਹੋ।
ਬਹੁਤ ਜ਼ਿਆਦਾ ਭਾਜੀ ਮਾੜੇ ਆ। ਆਪਾਂ ਚਾਹੁੰਦੇ ਹਾਂ ਕਿ ਇਹਦਾ ਇਲਾਜ ਹੋ ਜੇ ਤੇ ਚਲੋ ਮੇਰਾ ਥੋੜ੍ਹਾ ਬਹੁਤਾ ਨਾ ਘਰ ਦਾ ਗੁਜ਼ਾਰਾ ਚੱਲਣ ਡੈ ਪਏ। ਬਹੁਤ ਮਾੜੇ ਹਾਲਾਤ ਆ ਸਾਡੇ, ਬੱਚੇ ਵੀ ਮੇਰੇ ਰੋਕ ਲਾ ਕੇ ਸੌਂ ਜਾਂਦੇ ਰਾਤ ਦਿਨੇ, ਤੇ ਇੱਕ ਕਿੱਲੋ ਆਟਾ ਲਿਆਈਦਾ, ਉਹਦੇ 'ਚੋਂ ਵੀ ਦੋ ਟਾਈਮ ਕਰੀਦਾ, ਤੇ ਇੱਦਾਂ ਹੀ ਵਿਚਾਰੇ ਰੋਕ ਲਾ ਕੇ ਚਾਹ ਪਾਣੀ ਪਿਆਲ ਛੱਡੀਦਾ ਤੇ ਚੱਲ ਜਿੱਦਾਂ ਕਿਤੇ ਨਾ ਦੁੱਧ ਉਹ ਚਾਹ ਵੀ ਮਿਲੇ ਤਾਂ ਪਾਣੀ ਪਾ ਕੇ ਬੋਤਲ 'ਚ ਦੇ ਦਿੰਦੀ ਮੈਂ, ਤੇ ਸੌਂ ਜਾਂਦੇ ਵਿਚਾਰੇ। ਉੱਦਾਂ ਹੀ ਰਾਤ ਦਿਨੇ ਇੱਦਾਂ ਹੀ ਕਰਦੇ ਰਹਿੰਦੇ ਵਿਚਾਰੇ। ਮਾੜਾ ਚ ਤਾਂ ਮਾੜਾ ਚੰਗਾ ਟਾਈਮ ਕੱਢ ਲਈਦਾ। ਉਹ ਬਾਹਰ ਇੱਥੇ ਪੈ ਜਾਂਦੇ ਗਲੀ 'ਚ ਦੋਵੇਂ ਜਾਣੇ, ਉਹਦੇ ਨਾਲ ਮੰਮੀ ਨਾਲ, ਤੇ ਆਪਾਂ ਇੱਦਾਂ ਸਾਰੇ ਜਾਣੇ ਇੱਕੇ ਮੰਜੀ 'ਤੇ ਸੌਂ ਜੀਦਾ। ਬਹੁਤ ਮੁਸ਼ਕਲ ਹੋਣ ਡਈ ਭਾਜੀ ਸਾਡੇ ਨਾਲ। ਦਸਾਂ ਰੁਪਈਆਂ ਦਾ ਇੱਦਾਂ ਲੈ ਆਈਦਾ ਤੇ ਚਾਹ ਚੂਹ ਬਣਾ ਕੇ ਪਾ ਦਈਦੀ ਵਿਚਾਰਿਆਂ ਨੂੰ, ਤੇ ਇੱਦਾਂ ਹੀ ਰੋਂਦੇ ਰਹਿੰਦੇ, ਰੋ ਰਾ ਕੇ ਵਿਚਾਰੇ ਟਾਈਮ ਕੱਢ ਲੈਂਦੇ ਆਪਣੇ।
ਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਦਾ ਇਲਾਜ ਹੋ ਜੇ। ਇਲਾਜ ਹੱਥੋਂ ਸਾਡੇ ਕੋਲ ਇਲਾਜ ਨਹੀਂ ਹੋਇਆ ਤੇ ਮਹੀਨਾ ਡੇਢ ਮਹੀਨਾ ਦੋ ਹੋ ਚੱਲੇ ਪਏ ਨੂੰ, ਤੇ ਬਹੁਤ ਤੰਗੀ ਆਉਣ ਡਈ। ਤੇ ਆਪਾਂ ਚਾਹੁੰਦੇ ਹਾਂ ਕਿ ਇਹਦਾ ਇਲਾਜ ਹੋ ਜੇ ਤੇ ਚਲੋ ਸਾਡੇ ਘਰ ਦਾ ਵੀ ਥੋੜ੍ਹਾ ਬਹੁਤਾ ਸਿਸਟਮ ਜਿਹੜਾ ਨਾ ਸਹੀ ਹੋ ਜੇ। ਹਾਂਜੀ, ਚੱਪਲ ਹੱਥੋਂ ਵੀ ਆਪਾਂ ਤਾਂ ਤੰਗ ਬੈਠੇ, ਇੱਦਾਂ ਨੰਗੇ ਪੈਰੀ ਮੈਂ ਬਾਹਰ ਅੰਦਰ ਜਦੋਂ ਜਾਂਦੀ, ਇਹਦੀ ਚੱਪਲ ਪਾ ਕੇ ਆਉਂਦੀ ਹਾਂ ਤੇ ਬਾਹਰ ਅੰਦਰ ਇੱਦਾਂ ਹੀ, ਨਹੀਂ ਤਾਂ ਇੱਦਾਂ ਤੁਰੀ ਫਿਰਦੀ ਨੰਗੇ ਪੈਰੀ। ਇਹ ਬੱਚੇ ਆ ਤੇ ਮੇਰੇ, ਉਹ ਵੀ ਇੱਦਾਂ ਹੀ ਤੁਰੇ ਫਿਰਦੇ ਨੇ।
ਮੈਂ ਇਹੋ ਬੇਨਤੀ ਕਰਦਾ ਹਾਂ ਵੀ ਮੇਰਾ ਇਲਾਜ ਹੋ ਜੇ ਅਤੇ ਮੇਰੇ ਘਰ ਦੇ ਹਾਲਾਤ ਥੋੜ੍ਹੇ ਠੀਕ ਹੋ ਜਾਣ। ਜਿਹੜੀ ਛੱਤ ਆ ਉਹ ਵੀ ਇਹੀ ਮੀਂਹ ਕਣੀ ਆਉਂਦਾ ਆ ਤਾਂ ਬਹੁਤ ਡਰਦੇ ਰਹਿੰਦੇ ਹਾਂ ਅਤੇ ਸਾਡੇ ਥੋੜ੍ਹੇ ਹਾਲਾਤ ਸਹੀ ਹੋ ਜਾਣ। ਮੈਂ ਇਹੋ ਚਾਹੁੰਦਾ ਹਾਂ, ਵੀਰਾਂ ਅਗਾੜੀ ਬੇਨਤੀ ਕਰਦਾ ਹਾਂ।
ਗੱਲ ਕੀ ਹੋਈ ਤੁਹਾਡੀ ਲੱਤ ਨੂੰ ਕੀ ਹੋਇਆ, ਕਿੱਥੋਂ ਦੱਸ ਦਿਓ।
ਲੱਤ ਮੇਰੀ ਪਹਿਲੋਂ ਵੀ ਟੁੱਟ ਗਈ ਸੀ ਅਤੇ ਚਲੋ ਚੁੱਕ ਚੁਕਾ ਕੇ ਮਾਤਾ ਨੇ ਇਲਾਜ ਕਰਾ ਤਾ ਅਤੇ ਚਲੋ ਕੰਮ ਮੈਂ ਕਰਦਾ ਰਿਹਾ ਫਿਰ, ਅਤੇ ਫਿਰ ਮੇਰੇ ਸੱਟ ਲੱਗ ਗਈ ਅਤੇ ਫਿਰ ਹੀ ਮੈਂ ਆਪਣੀ ਹਿੰਮਤ ਨਹੀਂ ਹਾਰੀ, ਫਿਰ ਹੀ ਮੈਂ ਹੌਲੀ ਹੌਲੀ ਕਰਦਾ ਰਿਹਾ ਅਤੇ ਜਦੋਂ ਮੈਂ ਯਾਨੀ ਕਿ ਬਹੁਤਾ ਹੀ ਰਹਿ ਗਿਆ ਅਤੇ ਫਿਰ ਮੈਨੂੰ ਮੰਜੀ 'ਤੇ ਬਹਿਣਾ ਪੈ ਗਿਆ।
ਕਿੰਨਾ ਸਮਾਂ ਹੋ ਗਿਆ ਮੰਜੀ ਤੇ?
ਮੰਜੀ 'ਤੇ ਮੈਨੂੰ ਦੋ ਸਾਲ ਹੋ ਚੱਲੇ ਮੰਜੀ 'ਤੇ ਪਏ ਨੂੰ ਹੀ।
ਨਹੀਂ, ਦੁਬਾਰਾ ਕਿੰਨਾ ਸਮਾਂ ਕਿੰਨਾ ਸਮਾਂ ਹੋਇਆ?
ਨਾ ਦੋ ਮਹੀਨੇ ਹੋ ਚੱਲੇ ਮੈਨੂੰ ਮੰਜੀ 'ਤੇ ਪਏ ਨੂੰ।
ਸੋ ਘਰ ਦਾ ਗੁਜ਼ਾਰਾ ਕਰਨਾ ਕਿਤੇ ਨਾ ਕਿਤੇ ਔਖਾ ਬਣ ਗਿਆ।
ਬਹੁਤ ਛੋਟੇ ਛੋਟੇ ਮੇਰੇ ਨਿਆਣੇ ਆ ਅਤੇ ਬਹੁਤ ਮੁਸ਼ਕਿਲ ਹੋ ਗਿਆ ਸਾਨੂੰ ਹੁਣ।
ਛੋਟੇ ਛੋਟੇ ਬੱਚੇ ਆ।
ਮੈਂ ਕੀ ਦੱਸਾਂ ਵੀਰਾਂ ਨੂੰ ਵੀ ਮੈਂ ਕਿੱਦਾਂ ਟਾਈਮ ਪਾਸ ਕਰਨ ਡਿਆ ਆਪਣਾ।
ਮਾਤਾ ਜਾਂਦੀ ਬਾਹਰ, ਕਿੰਨੇ ਕੁ ਪੈਸੇ ਲਿਆਉਂਦੀ?
ਮਾਤਾ ਜਾਂਦੀ ਆ ਬਾਹਰ ਅਤੇ ਮਸਾਂ ਹੀ ਸੱਠ ਸੱਤਰ ਅੱਸੀ ਰੁਪਈਏ ਲੈ ਕੇ ਆਉਂਦੀ ਆ ਅਤੇ ਉਹਦੇ ਨਾਲ ਟਾਈਮ ਪਾਸ ਅਸੀਂ ਕਰਦੇ ਹਾਂ ਅਤੇ ਇਹੋ ਨਾਲ ਅਸੀਂ ਗੁਜ਼ਾਰਾ ਕਰਦੇ ਹਾਂ।
ਕਿੱਦਾਂ ਦੀ ਮਦਦ ਮੰਗਦੇ ਹੋ?
ਮਦਦ ਇਹ ਮੰਗਦੇ ਅਸੀਂ ਵੀ ਮੇਰਾ ਇਲਾਜ ਹੋ ਜੇ, ਮੈਂ ਠੀਕ ਹੋ ਜਾਂ ਅਤੇ ਆਪਣੇ ਨਿਆਣਿਆਂ ਨੂੰ ਵੀ, ਨਿਆਣੇ ਮੇਰੇ ਤਰਸਦੇ ਰਹਿੰਦੇ ਖਾਣ ਨੂੰ ਵੀ, ਜਦੋਂ ਲੋਕ ਖਾਂਦੇ ਆ ਅਤੇ ਇਹ ਵੀ ਮੰਗਦੇ ਆ, ਰੋਂਦੇ ਆ ਅਤੇ ਫਿਰ ਮੈਨੂੰ ਆਪ ਨੂੰ ਵੀ ਹੋਰ ਤਰ੍ਹਾਂ ਹੁੰਦਾ ਮੰਜੀ 'ਤੇ ਪਏ ਨੂੰ ਵੀ ਮੈਂ ਇਹਨਾਂ ਨੂੰ ਵੀ ਲੈ ਕੇ ਦੇਵਾਂ ਅਤੇ ਪਰ ਮੇਰੇ ਕੋਲ ਮੈਂ ਮਜਬੂਰ ਹਾਂ, ਨਹੀਂ ਲੈ ਕੇ ਦਿੱਤਾ ਜਾਂਦਾ ਮੇਰੇ ਕੋਲੋਂ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.